ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਨੇ ਜੀ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS 5041 ਤੇ। ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਮੌਸਮ ਹੈ ਜਿਹੜਾ ਬਹੁਤ ਹੀ ਸੋਹਣਾ ਜੀ, ਥੋੜ੍ਹੀ ਥੋੜ੍ਹੀ ਭੂਰ ਜਿਹੀ ਪੈ ਜਾਂਦੀ ਹੈ, ਕਦੇ ਮੀਂਹ ਆ ਜਾਂਦਾ, ਕਦੇ ਹਟ ਜਾਂਦਾ, ਬੱਦਲਬਾਈ ਵਧੀਆ। ਤੇ ਆਪਾਂ ਚੱਲੇ ਹਾਂ ਅੱਜ ਪੇਠੇ ਦੀ ਆਖਰੀ ਤੜਾਈ ਕਰਨ। ਕੁਛ ਪੇਠਾ ਕੱਲ੍ਹ ਸ਼ਾਮ ਨੂੰ ਅਸੀਂ ਤੋੜ ਕੇ ਰੱਖ ਲਿਆ ਸੀ, ਤਕਰੀਬਨ 4 ਕੁ ਵਿੱਘੇ ਥਾਂ ਦਾ, 4-5 ਕੁ ਵਿੱਘੇ ਥਾਂ ਦਾ ਆਪਣਾ ਕਿਆਰਾ ਇੱਕ ਲੰਬਾ ਰਹਿੰਦਾ, ਉਹ ਆਪਾਂ ਨੇ ਉੱਥੇ ਜਾ ਕੇ ਤੋੜਨਾ। ਉਹ ਆ ਗਿਆ ਰਾਜੂ, ਨਾ ਟਰਾਲੀ 'ਚ ਰੱਖ ਲਿਆਵਾਂਗੇ। ਟਰਾਲੀ ਆਪਾਂ ਤਾਂ ਲੈ ਕੇ ਜਾ ਰਹੇ ਹਾਂ, ਇੱਕ ਤਾਂ ਵੀ ਨਾਲ ਲੈ ਆਵਾਂਗੇ ਟਰਾਲੀ 'ਚ ਪਾ ਕੇ, ਦੂਜਾ ਇਹ ਆ ਵੀ ਉਹ ਜਿਹੜਾ ਰਸਤਾ ਹੈ ਮੀਂਹ ਕਰਕੇ ਥੋੜ੍ਹਾ ਜਿਹਾ ਗਿੱਲਾ ਹੋ ਗਿਆ, ਨਾ ਮੋਟਰਸਾਈਕਲ ਜਾਂਦਾ ਉੱਥੇ ਨਾ ਸਾਈਕਲ ਜਾਂਦਾ। ਤੇ ਰੇੜਾ ਆਪਣਾ ਜਾ ਕੇ ਮੁੜ ਆਇਆ ਤੇ ਹੁਣ ਚੱਲਦੇ ਹਾਂ ਆਪਾਂ ਮੋਟਰ ਤੇ ਨੂੰ ਜੀ। ਲਓ ਜੀ, ਮੀਂਹ ਫੇਰ ਆ ਗਿਆ। ਐਂ ਹੀ ਰਸਤਾ ਤਾਂ ਫਿਰ ਮੀਂਹ ਨਾਲ ਖਰਾਬ ਹੋ ਜਾਂਦਾ, ਰਸਤਾ ਮੀਂਹ ਨਾਲ ਖਰਾਬ ਹੋ ਜਾਂਦਾ ਸਾਰਾ। ਗਾਹਾਂ ਸੂਏ ਵਾਲਾ ਰਸਤਾ ਦਿਖਾਉਣਾ, ਕਿੰਨੀ ਪੱਟੀ ਮੇਸ ਕਰਤੀ ਸੂਏ ਵਾਲਿਆਂ ਨੇ, ਜਿਨ੍ਹਾਂ ਨੇ ਸੂਆ ਬਣਾਇਆ। ਲਓ ਜੀ, ਆਹ ਰਾਹ ਦੀ ਗੱਲ ਕਰਦਾ ਸੀ, ਸੂਏ ਵਾਲਿਆਂ ਨੇ ਮਿੱਟੀ ਪੱਟ ਕੇ ਇੱਧਰਲੇ ਪਾਸੇ ਉੱਚਾ ਕਰਤਾ, ਆਹ ਰਾਹ ਵਿਚਾਲੋਂ ਪੱਟਤਾ। ਇਹ ਇੱਥੇ ਚੱਕ ਚੱਕ ਕੇ ਮਿੱਟੀ JCB ਨੇ ਇੱਧਰ ਸਿੱਟਤੀ, ਆਹ ਚੀਜ਼ ਨੀਵੀਂ ਕਰਤੀ, ਡੌਲਾ ਉੱਚਾ ਹੋ ਗਿਆ। ਟਰੈਕਟਰ ਟਰਾਲੀਆਂ ਲੰਘਦੇ ਨੇ, ਕੱਦੂ ਵੇਲੇ ਲੰਘੇ ਨੇ ਟਰੈਕਟਰ, ਤਾਂ ਕਰਕੇ ਇਹਦੇ ਵਿੱਚ ਲੀਹ ਪੈ ਗਈ। ਰੇੜਾ ਵੱਛਾ ਤਾਂ ਜਦੋਂ ਸੁੱਕਾ ਹੁੰਦਾ ਉਦੋਂ ਹੀ ਆਉਂਦਾ, ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਇੱਥੇ ਮੋਟਰਸਾਈਕਲ ਨਹੀਂ ਆਉਂਦਾ ਹੈਗਾ ਜੀ, ਜਦ ਮੀਂਹ ਪੈ ਕੇ ਹਟਦਾ ਜਾਂ ਮੀਂਹ ਪੈਂਦਾ। ਇੱਕ ਤਾਂ ਤਿਲਕਣ ਬਹੁਤ ਹੈ, ਸੂਏ ਦੀ ਰੇਕ ਜਿਹੀ ਹੈ ਵਿੱਚ, ਇਸ ਕਰਕੇ ਹੀ ਟਰਾਲੀ ਤੇ ਆਏ ਹਾਂ ਆਪਾਂ ਸਾਰੇ ਜਾਣੇ, ਮੋਟਰਸਾਈਕਲ ਨਹੀਂ ਲੈ ਕੇ ਆਏ। ਉਰੇ ਤੱਕ ਰਾਹ ਪੂਰਾ ਖਰਾਬ ਆ ਇੱਥੇ ਤੱਕ, ਐਦੂੰ ਗਾਹਾਂ ਸਹੀ ਆ, ਐਦੂੰ ਗਾਹਾਂ ਥੋੜ੍ਹਾ ਜਿਹਾ ਊਂ ਵੀ ਟਿੱਬਿਆਂ ਵਾਲੀ ਜ਼ਮੀਨਾਂ ਆ ਜਾਂਦੀਆਂ ਨੇ, ਰੇਤਾ ਜਿਹਾ ਆ ਜਾਂਦਾ। ਇੱਥੇ ਤੱਕ ਸਾਰੀ ਚਰਗਲ ਜਿਹੀ ਆ, ਇੱਥੇ ਚਲੇ ਤੱਕ। ਲਓ ਜੀ ਬਾਈ ਜੀ, ਪਹੁੰਚ ਗਏ ਆਪਾਂ ਖੇਤ ਪੇਠੇ ਵਾਲੀ ਮੋਟਰ ਤੇ। ਤੇ ਅੱਧਾ ਕੁ ਕੱਲ੍ਹ ਤੋੜ ਗਏ ਸੀ ਅਸੀਂ ਸ਼ਾਮ ਨੂੰ, ਆਹ ਖੰਭੇ ਤੋਂ ਲੈ ਕੇ ਇੱਧਰ ਆਹ ਤੋੜ ਲਿਆ ਸੀ। ਉਹ ਟਰਾਲੀ ਖੜ੍ਹਾ ਲਈ ਵਿੱਚ ਹੁਣ ਚੱਕ ਕੇ, ਪਹਿਲਾਂ ਜਿਹੜਾ ਤੋੜਿਆ ਹੋਇਆ ਢੇਰੀਆਂ ਲਾਈਆਂ ਹੋਈਆਂ ਨੇ, ਪਹਿਲਾਂ ਉਹਨੂੰ ਪਾਵਾਂਗੇ ਟਰਾਲੀ 'ਚ, ਫੇਰ ਆਹ ਤੋੜਾਂਗੇ। ਅੱਧਾ ਕੁ ਰਹਿੰਦਾ, ਇਹਨੂੰ ਤੋੜ ਕੇ ਇਹ ਵੀ ਟਰਾਲੀ 'ਚ ਪਾਵਾਂਗੇ ਤੇ ਫੇਰ ਗਾਹਾਂ ਕਰਾਂਗੇ ਇਹਦਾ ਕੱਦੂ ਤੇ ਫੇਰ ਲਾਵਾਂਗੇ ਜੀਰੀ। ਉੱਧਰ ਛਿੰਦੇ ਹੋਣੀ ਗਾਹਾਂ ਜੀਰੀ ਲਾ ਰਹੇ ਨੇ ਆਪਣੇ ਕੋਲੇ, ਉਹ ਗਾਹਾਂ ਕੱਦੂ ਕਰਕੇ PR 126, ਤੇ ਉਦੂੰ ਬਾਅਦ ਆਪਾਂ ਲਾਵਾਂਗੇ ਜੀਰੀ ਜੀ। ਚਲੋ ਹੁਣ ਉਹ ਲਾਣੇਦਾਰ ਨੂੰ ਤਾਂ ਲੱਗ ਗਏ ਇਕੱਠਾ ਕਰਨ, ਟੋਕਰੇ ਭਰ ਕੇ ਵਿੱਚ ਪਾਉਣ ਟਰਾਲੀ ਦੇ, ਤੇ ਹੁਣ ਮੈਂ ਵੀ ਚੱਲਾਂ ਨਾਲ ਲੱਗੀਏ, ਚਾਰੇ ਜਾਣੇ ਆ ਅਸੀਂ। ਲਓ ਜੀ, ਇੱਕਣ ਢੇਰੀਆਂ ਲਾਈਆਂ ਹੋਈਆਂ ਨੇ, ਟੋਕਰੇ ਜਿਹੜੇ ਆਪਣੇ ਕੱਦੂਆਂ ਤੇ ਪੇਠੇ ਵਾਸਤੇ ਤਿਆਰ ਕਰੇ ਤੇ ਉਹ ਰਹਿ ਗਏ ਉੱਧਰ ਕੱਦੂਆਂ ਵਾਲੀ ਮੋਟਰ ਤੇ, ਕਿਉਂਕਿ ਪਰਸੋਂ ਕੱਦੂ ਤੋੜੇ ਸੀਗੇ ਤੇ ਅੱਜ ਕੱਲ੍ਹ ਆਹ ਪੇਠਾ ਤੋੜ ਕੇ ਇੱਕਣ ਢੇਰੀਆਂ ਲਾ ਗਏ ਸੀ। ਤੇ ਬਸ ਹੁਣ ਨਾਲ ਹੁੰਦੇ ਲਾਣੇਦਾਰ ਨੂੰ ਬਿਠਾਵਾਂਗੇ ਟਰੈਕਟਰ ਤੇ, ਤੇ ਨਾਲ ਹੁੰਦੇ ਇੱਕਣ ਰਾਜੂ ਵਿੱਚ ਸਿੱਟੀ ਜਾਊਗਾ। ਸਿਰ ਤੇ ਤਾਂ ਬੰਨ੍ਹ ਲੈਂਦਾ ਪੁੱਤ, ਇੰਨੂ ਨੂੰ ਲੈ ਲੈ ਥੈਲਾ, ਉਹ ਚੱਕ ਲੈ ਥੈਲਾ, ਲਿਆ ਚੱਕ ਕੇ, ਰੱਸੀ ਲਿਆਂਦੀ ਨਾਲ, ਲਿਆ ਰੱਸੀ ਚੱਕ ਕੇ ਲਿਆ ਕਰਾਂ, ਇੰਨੂ ਬਣਾ ਦਈਏ ਪਹਿਲਾਂ। ਹਜੇ ਨਾ ਗੋਹੇ ਵਾਂਗੂ ਸਿੱਟ ਦਿੰਦਾ, ਗੋਹੇ ਵਾਂਗੂ ਨਹੀਂ ਸਿੱਟਦਾ। ਇੱਕ ਫਾਂਟ ਪਰਲੇ ਪਾਸੇ ਲੱਗੀ ਆ ਢੇਰੀ, ਢੇਰੀਆਂ ਦੀ ਇੱਕ ਆਹ ਬੈੱਡ 'ਚ ਲੱਗੀ ਆ, ਸਾਡੀਆਂ ਨਿਸ਼ਾਨੀਆਂ ਲਾਈਆਂ ਹੋਈਆਂ ਸੀ। ਤੇ ਉੱਧਰੋਂ ਸੋਨੀ ਭਰ ਦਿੰਦਾ ਟੋਕਰਾ ਜਾਨੂੰ, ਉੱਧਰ ਸਿੱਟਿਆ ਹੁੰਦਾ ਰਾਜੂ, ਇੱਧਰੋਂ ਮੈਂ ਭਰ ਦਿੰਦਾ, ਇੱਧਰੋਂ ਇਹ ਸਿੱਟ ਦਿੰਦਾ। ਲਓ ਜੀ, ਮੀਂਹ ਵੀ ਪੈਣ ਲੱਗ ਗਿਆ, ਧੂੜ ਪੈਂਦੀ ਆ, ਦਿਖਦਾ ਟਰੈਕਟਰ ਤੁਹਾਨੂੰ ਗਿੱਲਾ। ਤੇ ਉੱਧਰੋਂ ਸੋਨੀ ਹੋਣੀ ਚੱਕ ਲਏ। ਬਸ ਆਹ ਖੇਤ ਦਾ ਚੱਕਿਆ ਗਿਆ, ਤਿੰਨ ਚਾਰ ਕੁ ਫਾਂਟਾਂ ਸੀ, ਪੇਠਾ ਹੁਣ ਥੋੜ੍ਹਾ ਜਿਹਾ ਘੱਟੇ ਸੀਗਾ ਲਾਸਟ ਵਾਰੀ। ਤੇ ਆਹ ਢੇਰੀਆਂ ਪਾਉਣ ਲੱਗਿਆ, ਆਹੀ ਫਾਂਟ ਰਹਿ ਗਈ, ਇਹਦੇ ਵਿੱਚ ਹੀ ਢੇਰੀਆਂ ਨੇ ਬਸ। ਤੇ ਬਾਕੀ ਫਿਰ ਉੱਧਰੋਂ ਤੋੜਨ ਲੱਗਾਂਗੇ ਇਹਨੂੰ ਬਾਹਰ ਕੱਢ ਕੇ ਟਰਾਲੀ ਨੂੰ। ਕਹਿੰਦਾ ਕੱਦੂ ਪੇਠਾ ਵਿੱਚ ਰਹਿ ਗਿਆ, ਐਂ ਤਾਂ ਖੇਤ ਬੀ ਰੱਖ ਲੈਂਦਾ ਹੁੰਦਾ ਆਪਦਾ। ਚਲੋ ਹੁਣ ਤੋੜੀਏ ਜੀ। ਹੁਣ ਇੱਧਰਲਾ ਪਾਸਾ ਆਪਣਾ ਚੱਕਿਆ ਗਿਆ ਆ, ਇੱਧਰ ਇੰਨਾ ਹੋ ਗਿਆ ਆਪਣਾ, ਤਕਰੀਬਨ 15-20 ਲਿਫਾਫੇ ਹੋਣਗੇ, 20 ਕੁ ਦੇ ਗੇੜ 'ਚ ਲਿਫਾਫੇ ਹੋ ਗਏ ਇੱਧਰ। ਤੇ ਹੁਣ ਆਪਾਂ ਆਹ ਖੇਤ ਆ ਜਿਹੜਾ ਤੋੜੀ ਆ ਕਿਆਰਾ, ਤਕਰੀਬਨ ਅੱਧਾ ਕੁ ਟੁੱਟ ਗਿਆ, ਜਿਵੇਂ ਮੈਂ ਦੱਸਿਆ, ਅੱਧਾ ਕੁ ਅੱਜ ਤੋੜਦੇ ਹਾਂ। ਤੇ ਹੁਣ ਟਰੈਕਟਰ ਟਰਾਲੀ ਖੜ੍ਹਾ ਲਿਆ ਇੱਥੇ ਹੀ, ਤੇ ਤੋੜ ਕੇ ਫਿਰ ਜਦੀ ਟਰੈਕਟਰ ਟਰਾਲੀ ਵਿੱਚ ਵਾੜ ਕੇ ਤੇ ਦੋ ਗੇੜਿਆਂ 'ਚ ਚੱਕ ਲਿਆਵਾਂਗੇ ਸਾਰਾ। ਤੇ ਹੁਣ ਉੱਧਰਲੇ ਸਿਰੇ ਤੋਂ ਫਾਂਟ ਧਰੀਏ। ਲਓ ਜੀ, ਧੁੱਪ ਨਿਕਲ ਆਈ, ਸਿਖਰ ਦੁਪਹਿਰਾ, 10:30 ਹੋ ਗਏ ਤੇ ਹੁਣ ਧੁੱਪ ਨਿਕਲ ਆਈ। 5-10 ਕੁ ਮਿੰਟ ਪਹਿਲਾਂ ਮੀਂਹ ਪੈਂਦਾ ਸੀ। ਚਲੋ ਐਂ ਤੋੜਦੇ ਹਾਂ ਆਪੋ ਆਪਦੀ ਫਾਂਟ ਧਰ ਕੇ, ਢੇਰੀਆਂ ਲਾਈ ਜਾਂਦੇ ਆ, ਉਹ ਉੱਥੇ ਲਾ ਲਈ ਢੇਰੀ ਸੋਨੀ ਨੇ। ਤੇ ਹੁਣ ਉਦੋਂ ਬਾਅਦ ਇਕੱਠੇ ਹੀ ਚੱਕਾਂਗੇ, ਛੋਟਾ ਵੱਡਾ ਸਾਰਾ ਹੀ ਤੋੜੀ ਜਾਂਦੇ ਹਾਂ, ਅੱਜ ਖਤਮ ਕਰ ਦੇਣਾ ਪੇਠਾ। ਤੇ ਰੱਬ ਸੁੱਖ ਰੱਖੇ, ਬਹੁਤ ਬਹੁਤ ਸ਼ੁਕਰ ਆ ਪਰਮਾਤਮਾ ਦਾ, ਤੇ ਸੁੱਖ ਰੱਖੇ ਰੱਬ ਵੀ। ਹੁਣ ਇਦੋਂ ਬਾਅਦ ਆਪਾਂ ਕੱਦੂ ਕਰਾਂਗੇ ਪੇਠੇ ਦਾ ਤੇ ਲਾਵਾਂਗੇ ਫਿਰ ਜੀਰੀ PR 126, ਉਹ ਪਨੀਰੀ ਦੂਈ ਮੋਟਰ ਤੇ ਬੀਜੀ ਹੋਈ ਹੈ। ਹੁਣ ਪਾਣੀ ਪੂਣੀ ਪੀ ਲਈਏ ਫਾਂਟ ਲਾ ਕੇ।
ਲਓ ਜੀ।
ਪੇਠੇ ਨੇ ਦੱਬ ਲਿਆ ਵੀ ਬੰਦਾ।
ਭਾਰੀ ਬਹੁਤ ਸੀ ਓਏ। ਨਾ, ਨਾ, ਨਾ।
ਫਾਇਦਾ ਕਿੱਧਰ ਨੂੰ ਹੈ? ਆ ਜਾ, ਇੱਕ ਵਾਰੀ ਬੁੱਚ ਤਾਂ ਲੈ। ਬਚਾਈ ਜਾਂਦਾ, ਕਹੀ ਜਾਂਦਾ, ਲਓ ਜੀ, ਫੜੋ ਜੀ ਸਰਦਾਰ ਜੀ। ਬੁੱਚਿਆ ਵੀ ਨਹੀਂ ਜਾਂਦਾ ਸਾਲਾ। ਆਪ ਜਾਣ ਵੀ ਫੜਾ, ਲਓ ਜੀ, ਫੜੋ ਜੀ ਪੇਠਾ ਜੀ। ਚਲੋ, ਚਲੋ, ਤੋੜੋ, ਤੋੜੋ। ਚੌੜਾਂ ਲਾਗੇ ਕਰਨਾ। ਇਹ ਆ ਬਾਪਾ ਜੀ, ਚੌੜ ਵੱਧ ਕਰਦੇ ਨੇ, ਕੰਮ ਥੋੜ੍ਹੀ ਕਰਦੇ ਨੇ ਯਾਰ ਇਹ।
ਚਲੋ ਜੀ, ਐਂ ਬਚਾ ਬਚਾ ਕੇ ਢੇਰੀਆਂ ਲਾ ਰਹੇ ਹਾਂ ਤੇ ਨਾਲ ਇੰਜੋਏ ਕਰ ਰਹੇ ਹਾਂ ਮੌਸਮ ਤੇ ਪੇਠੇ ਦੀ ਤੜਾਈ। ਹਾਂ।
ਆਹ ਪੇਠਾ ਪਕਾਇਓ ਨਾ ਬਈ ਕਦੇ ਵੀ।
ਕਿਉਂ?
ਕਿਉਂਕਿ ਪੱਕਦਾ ਹੀ ਨਹੀਂ, ਵਿੱਚੋਂ ਖਾਲੀ ਹੋ ਜਾਂਦਾ, ਪੱਕਣ ਜੋਗਾ ਰਹਿੰਦਾ ਨਹੀਂ। ਆਹ ਦੇਖ ਲੈ, ਦੇਖ ਕੀ ਬਣਾਇਆ ਹੋਇਆ।
ਚੂਹਿਆਂ ਨੇ ਸਾਲਿਆਂ ਨੇ ਹਵੇਲੀ ਬਣਾਈ ਫਿਰਦੇ ਨੇ ਵਿੱਚ ਦੀ। ਲੈ, ਦੂਜੇ ਪਾਸੇ ਮੋਰੀ ਕੱਢੀ ਵੀ, ਇੱਕ ਪਾਸੇ ਵੜਨ ਨੂੰ,
ਇਸ ਲਈ ਇਹ ਪੱਕਦਾ ਨਹੀਂ ਹੈਗਾ ਇਹ।
ਇੱਕ ਪਾਸੇ ਸਾਲਿਆਂ ਨੇ ਐਂਟਰੀ ਕਰੀ, ਇੱਕ ਪਾਸੇ ਐਗਜ਼ਿਟ ਆ, ਉੱਪਰਲੇ ਪਾਸੇ ਸਾਲਿਆਂ ਨੇ ਕਰਿਆ ਸੀਗਾ ਸਨਰੂਫ ਬਣਾ ਲਿਆ ਤੇ।
ਹਾਂ। ਹੁਣ ਲਾਈਟ ਵੇਟ ਆ ਇਹ।
ਖਾਲੀ ਤਾਂ ਕਰਤਾ ਵਿੱਚੋਂ। ਚੂਹੇ ਨੇ ਵੀ ਪੇਠਾ ਵਿੱਚ ਬਾਹਲਾ ਖਰਾਬ ਕਰਤਾ, ਕਿਉਂਕਿ ਆਲੇ ਦੁਆਲੇ ਜੀਰੀਆਂ ਲੱਗਣ ਕਰਕੇ ਫਿਰ ਸੁੱਕਾ ਵਾਹਣ ਹੈ ਨਹੀਂ ਸੀ, ਆਪਣਾ ਹੀ ਸੀ ਇੱਥੇ, ਸਾਰੇ ਜੀਰੀ ਲੱਗ ਗਈ ਆਲੇ ਦੁਆਲੇ, ਤਾਂ ਕਰਕੇ ਚੂਹਾ ਤਾਂ ਫਿਰ ਸੁੱਕੇ ਥਾਂ ਨੂੰ ਭੱਜਦਾ, ਤੁਹਾਨੂੰ ਪਤਾ ਹੀ ਹੈ। ਐਤਕੀ ਚੂਹੇ ਦਾ ਵਾਧਾ ਵੀ ਜ਼ਿਆਦਾ ਹੈ, ਬਹੁਤ ਜ਼ਿਆਦਾ ਚੂਹਾ ਉੱਧਰ ਪੇਠੇ 'ਚ, ਕੱਦੂ 'ਚ ਵੀ ਚੂਹਾ, ਉਹਦੇ ਵੀ ਆਲੇ ਦੁਆਲੇ ਸਾਰੀ ਜੀਰੀ ਲੱਗੀ ਹੋਈ ਹੈ। ਅੱਜ ਕੱਦੂ ਦੀ ਵੀ ਵਾਰੀ ਹੈ ਜੀ, ਕੱਦੂ ਵੀ ਤੋੜਨਾ ਸ਼ਾਮ ਨੂੰ। ਤੇ 4 ਕੁ ਵਜੇ ਤੋੜਨ ਲੱਗਦੇ ਨੇ, 4, 4:30 ਵਜੇ ਕੱਦੂ ਵੀ ਤੋੜਾਂਗੇ। ਮਹਾਰਾਜ ਦੀ ਕਿਰਪਾ ਨਾਲ, ਬਾਬੇ ਨਾਨਕ ਦੀ ਕਿਰਪਾ ਨਾਲ ਪੇਠਾ ਆਪਣਾ ਟੁੱਟ ਗਿਆ, ਨਿੱਕਾ ਮੋਟਾ ਸਭ ਤੋੜ ਲਿਆ ਆਪਾਂ ਨੇ ਇਹੋ ਜਿਹਾ। ਤੇ ਹੁਣ ਆਪਾਂ ਲੱਗੇ ਹਾਂ ਪਾਉਣ ਟਰਾਲੀ 'ਚ। ਟਾਈਮ ਤਕਰੀਬਨ 12:30 ਵੱਜ ਗਏ ਜੀ, ਪੂਰੇ 12 ਵੱਜ ਗਏ। ਅਸੀਂ ਹੁਣ ਰੋਟੀ ਵੇਲੇ ਨੂੰ ਪਹੁੰਚ ਜਾਵਾਂਗੇ ਘਰੇ। ਆਲਾ ਦੁਆਲਾ ਲਾਗੇ ਸਮਾਰਨ ਮੁੰਡੇ ਕਹਿੰਦੇ ਬੇਲਾਂ ਬੂਲਾਂ ਖਿੱਚ ਲੈਂਦੇ ਆਲੇ ਦੁਆਲੇ, ਜਾਨੂੰ ਲਾਣੇਦਾਰ ਟਰੈਕਟਰ ਲੈ ਕੇ ਆਉਂਦਾ। ਤੇ ਬਸ ਕਰਦੇ ਹਾਂ ਤਿਆਰੀ। ਇੱਥੇ ਢੇਰੀ ਹੋਊ ਪੁੱਤ, ਢੇਰੀ ਤੇ ਰੱਖ ਲੈ ਇੱਥੇ। ਬਸ ਹੁਣ ਤਿਆਰੀ ਕਰਾਂਗੇ ਇਹਦੀ। ਤੇ ਅਜੇ ਪਨੀਰੀ ਵੀ 5-4 ਦਿਨ ਲੇਟ ਲਾਵਾਂਗੇ, ਥੋੜ੍ਹੀ ਜਿਹੀ ਛੋਟੀ ਆ। ਤੇ ਜਦ ਤੱਕ ਇਹਦੀ ਤਿਆਰੀ ਕਰਾਂਗੇ, ਕੇਰਾਂ ਕੱਦੂ ਕਰਕੇ ਰੱਖ ਲਾਂਗੇ, ਫਿਰ ਇਹਨੂੰ ਇੱਕ ਦੋ ਦਿਨਾਂ ਬਾਅਦ ਦੁਬਾਰਾ ਫੇਰ ਕੱਦੂ ਕਰਾਂਗੇ। ਦੇਖੋ ਬੇਲ ਕਿੱਥੇ ਤੱਕ ਗਈ ਪਈ ਆ, ਉਹ ਉੱਥੋਂ ਖਿੱਚਦਾ, ਕਿੰਨੀ ਕਿੰਨੀ ਮੱਲੀ ਆ ਪੇਠੇ ਦੀ ਬੇਲ। ਤੇ ਬਾਬੇ ਨਾਨਕ ਦੀ ਕਿਰਪਾ ਨਾਲ ਬਹੁਤ ਵਧੀਆ ਰਿਹਾ ਜੀ, ਜਿਹੜਾ ਦਿੱਤਾ ਆਪਾਂ ਨੂੰ ਰੇਟ ਵੀ ਵਧੀਆ ਲੱਗਿਆ, ਲੱਗਦਾ ਰਿਹਾ। ਤੇ ਝਾੜ ਦਾ ਫਰਕ ਪੈ ਗਿਆ, ਝਾੜ ਨਹੀਂ ਹੋਇਆ ਓਨਾ ਜਿੰਨਾ ਕਹਿ ਲਓ ਵੀ ਹੋਣਾ ਚਾਹੀਦਾ ਸੀ, ਜਾਂ ਕਹਿ ਲਓ ਵੀ ਕੰਪਨੀ ਵਾਲੇ, ਬੀਜ ਵਾਲੇ, ਦੁਕਾਨਾਂ ਵਾਲੇ ਕਹਿੰਦੇ ਨੇ ਵੀ ਇੰਨਾ ਝਾੜ ਹੁੰਦਾ, ਓਨਾ ਝਾੜ ਨਹੀਂ ਹੋਇਆ ਹੈਗਾ। ਪਰ ਫਿਰ ਵੀ ਕੁੱਲ ਮਿਲਾ ਕੇ ਇਹ ਆ ਵੀ ਖਾਲੀ ਨਾਲੋਂ ਵਧੀਆ, ਜੋ ਖੱਟਿਆ ਸੋ ਵੱਟਿਆ। ਤੇ ਜਿੰਨਾ ਆਪਣੀ ਕਿਸਮਤ 'ਚ ਸੀ ਜਾਂ ਰੱਬ ਨੇ ਆਪਾਂ ਨੂੰ ਦੇਣਾ ਸੀ, ਓਨਾ ਆਪਾਂ ਨੂੰ ਮਿਲਿਆ। ਤੇ ਹੁਣ ਆਪਾਂ ਕਰੀਏ ਲੋਡ ਪੇਠਾ। ਗੋਹੇ ਵਾਂਗੂ ਮਾਰਦਾ ਪੇਠੇ ਨੂੰ।
ਲਓ ਜੀ, ਪੇਠਾ ਚੱਕਿਆ ਗਿਆ। ਪੇਠੇ ਦਾ ਕੰਮ ਅੱਜ ਹੋ ਗਿਆ ਜੀ ਖਤਮ, ਸ਼ੁਕਰ ਹੈ ਬਾਬੇ ਨਾਨਕ ਦਾ। ਤੇ ਟਰਾਲੀ 'ਚ ਪੈ ਗਿਆ ਲਗਭਗ, ਸੋਨੀ ਕਹਿੰਦਾ 50 ਤੋਂ 60 ਲਿਫਾਫੇ ਨੇ। ਇਕੱਠੇ ਨਹੀਂ ਭੇਜਦੇ ਮੰਡੀ, ਥੋੜ੍ਹੇ ਥੋੜ੍ਹੇ ਕਰਕੇ ਭੇਜਾਂਗੇ ਜੀ, ਕੱਦੂਆਂ ਦੇ ਨਾਲ ਭੇਜ ਦਿਆ ਕਰਾਂਗੇ। ਤੇ ਜਿੰਦਾ ਲਾਤਾ, 12:30 ਵੱਜ ਗਏ ਤੇ ਹੁਣ ਚੱਲੀਏ ਆਪਾਂ ਘਰ ਨੂੰ। ਘਰੇ ਜਾ ਕੇ ਜੀ ਕਰਾਂਗੇ ਆਰਾਮ, ਫਿਰ ਤੋੜਾਂਗੇ ਸ਼ਾਮ ਨੂੰ ਕੱਦੂ। ਲਓ ਜੀ ਬਾਈ, ਸ਼ਾਮ ਦੇ ਵੱਜ ਗਏ ਜੀ 5। 5 ਵਜੇ ਨਹੀਂ ਹੈਗੇ ਜਾਂ 4:30 ਹੀ ਹੋਏ ਨੇ ਅਜੇ। ਤੇ ਅਸੀਂ ਘਰੋਂ 4:15 ਵਜੇ ਚੱਲੇ ਸੀ, ਰਾਜੂ ਪਹਿਲਾਂ ਆ ਗਿਆ ਸੀ ਰੇੜਾ ਲੈ ਕੇ। ਤੇ ਅਸੀਂ ਲੱਗ ਗਏ ਜੀ ਕੱਦੂ ਤੋੜਨ। ਰਾਜੂ ਦੇ ਟੋਕਰਾ ਧਰ ਲਿਆ ਸਿਰ ਤੇ। ਕੱਦੂਆਂ ਦੀ ਤੜਾਈ ਹੋਰ ਕਿਵੇਂ ਹੁੰਦੀ ਹੈ, ਪੇਠੇ ਦੀ ਹੋਰ ਕਿਵੇਂ ਕਰਦੇ ਆ। ਕੱਦੂ ਸੋਹਲ ਆ, ਵੱਧ ਪਿਆਰ ਨਾਲ ਰੱਖਣਾ ਪੈਂਦਾ। ਨਾਲ ਹੁੰਦੇ ਇੱਕ ਇੱਕ ਦੋ ਦੋ ਕੱਦੂ ਤੋੜ ਕੇ ਟੋਕਰੇ 'ਚ ਰੱਖਾਂਗੇ ਤੇ ਨਾਲ ਅਮਨ ਹੋਣੀ ਕਰਨਗੇ ਪੈਕਿੰਗ ਉਰੇ। ਫੇਰ ਅਸੀਂ ਆਪਦਾ ਆਪ ਆਏ ਹਾਂ ਅੱਜ ਕੱਦੂ ਤੋੜਨ। ਲਓ ਜੀ, ਕਦੇ ਮੀਂਹ ਆ ਜਾਂਦਾ, ਕਦੇ ਕਦੇ ਮੀਂਹ ਆ ਜਾਂਦਾ, ਕਦੇ ਹਟ ਜਾਂਦਾ, ਜਾਨੂੰ ਮੋਟਰ ਤੇ ਜਾਣ ਲੱਗਦੇ ਜਾਨੂੰ ਹਟ ਜਾਂਦਾ। ਹੈਂ, ਕੀ ਕਹਿਣਾ ਰਾਜਕੁਮਾਰ? ਕੱਪੜੇ ਭਿਉਣ ਨੂੰ ਕਰਤਾ ਕਹਿੰਦਾ। ਲਓ ਜੀ ਬਾਈ, ਆ ਗਿਆ ਮੀਂਹ। ਇੱਧਰਲੇ ਪਾਸੇ ਧੁੱਪ ਤੇ ਇੱਧਰਲੇ ਪਾਸੇ ਦੇਖੋ, ਮਾਰੋ ਨਿਗਾਹ, ਕਿੰਨਾ ਮੀਂਹ ਆ ਗਿਆ। ਪੂਰਾ ਸਰਾਟਾ, ਸਾਉਣ ਦੇ ਸਰਾਟੇ ਸ਼ੁਰੂ ਹੋ ਗਏ। ਇਹ ਅੱਜ ਤਾਂ ਮੀਂਹ ਆਇਆ, ਸਾਡੇ ਨਾਲ ਅਮਨ ਆ ਗਿਆ ਅੱਜ ਕੱਦੂ ਤੋੜਨ। ਅਮਨ ਆ ਗਿਆ ਅੱਜ, ਕਦੇ ਅਮਨ ਅੱਗੇ ਆਉਂਦਾ ਨਹੀਂ ਹੁੰਦਾ, ਬਹਾਨਾ ਜਿਹਾ ਮਾਰ ਕੇ ਘਰੀ ਰਹਿ ਪੈਂਦਾ। ਤੇ ਲਓ ਜੀ, ਇੱਧਰ ਮੀਂਹ ਧੁੱਪ ਦੇ ਕੰਨੀ ਨੂੰ ਦੇਖੋ ਕਿੰਨਾ ਪੈਂਦਾ। ਪੂਰਾ ਸਰਸਰੇ ਦਾ ਮੀਂਹ ਆ ਗਿਆ ਹੁਣ ਤਾਂ ਹਵਾ ਨਾਲ। ਇਹ ਝਾੜਦਾ ਸੁੰਡੀ, ਪੱਤਾ ਲਪੇਟ ਸੁੰਡੀ ਇਹ ਝਾੜਦਾ ਜੀ। ਜਿਹੜਾ ਕੱਲ੍ਹ ਤੜਕੇ ਆਇਆ ਸੀ, ਆ ਕੱਲ੍ਹ ਬਹੁਤ ਜ਼ਿਆਦਾ ਤੇਜ਼ ਹਵਾ ਚੱਲੀ ਹੈ। ਕੱਲ੍ਹ ਤੜਕੇ ਵੀ ਆਇਆ। ਕੱਲ੍ਹ ਅਸੀਂ ਇੱਥੇ ਮੋਟਰ ਤੇ ਸੀਗੇ ਆਪਾਂ, ਪਰਸੋਂ ਤੜਕੇ ਮੀਂਹ ਬਹੁਤ ਤੇਜ਼ ਸੀਗਾ, ਹਵਾ ਬਹੁਤ ਤੇਜ਼ ਸੀ। ਕੱਲ੍ਹ ਨਹੀਂ ਪਿਆ, ਪਰਸੋਂ ਪਿਆ। ਪਰਸੋਂ ਹੀ ਆ ਬਹੁਤ ਜੀ ਇਕੱਠੀ ਕਰੀ ਆ। ਚਲੋ ਹੁਣ ਮੀਂਹ ਦਾ ਨਜ਼ਾਰੇ ਲਈਏ। ਅਜੇ ਅੱਧੇ ਬੰਦੇ ਸਾਡੇ ਘਰੀ ਨੇ, ਸੁਖਰਾਜ ਹੋਣੀ ਕੱਦੂ ਤੋੜਨ, ਸੁਖਰਾਜ ਨੇ ਆਉਣਾ ਸੀਗਾ ਨਾਲ ਤੜਾਉਣ। ਲਓ ਜੀ ਬਾਈ, ਹਟ ਗਿਆ ਮੀਂਹ, ਬਹੁਤ ਭਰ ਗਿਆ। ਇੰਨਾ ਕੁ ਮੀਂਹ ਪਿਆ, ਇੰਨਾ ਕੁ ਚਾਹੀਦਾ ਬਸ, ਰੱਬ ਸੁੱਖ ਰੱਖੇ। ਹੁਣ ਕਣੀ ਜੀ ਭੂਰ ਭੂਰ ਗਿਰਦੀ ਹੈ, ਮਾੜੀ ਮੋਟੀ ਕਣੀ ਕੁਣੀ ਜੀ। ਤੇ ਹੁਣ ਅਸੀਂ ਚੱਲਦੇ ਹਾਂ ਜੀ ਕੱਦੂ ਤੋੜਨ। ਚੱਲ ਵੀ ਰਾਜੂ, ਆ ਜਾ ਪੁੱਤ ਓਏ, ਆ ਜਾਓ ਆ ਜਾਓ, ਹੁਣ ਕੱਦੂ ਤੋੜੀਏ। ਲਓ ਜੀ, ਹਟ ਗਿਆ, ਬਸ ਇੰਨਾ ਕੁ ਚਾਹੀਦਾ। ਹੁਣ ਮੱਛਰ ਹੋ ਗਿਆ ਜਾਣੀ ਕੱਦੂਆਂ 'ਚ, ਬੁੱਤੜੀ ਜੀ ਬਹੁਤ ਉੱਡਦੀ ਆ। ਹੁਣ ਕੱਢਤਾ ਬੇਲਾਂ 'ਚੋਂ ਮੱਛਰ।
ਲਓ ਜੀ ਬਾਈ, ਟੁੱਟ ਗਿਆ ਕੱਦੂ ਤੇ ਸਾਰਾ ਨਹੀਂ ਟੁੱਟਿਆ, ਤਕਰੀਬਨ ਅੱਧਾ ਕੁ ਟੁੱਟਿਆ, ਅੱਧੇ ਤੋਂ ਥੋੜ੍ਹਾ ਜਿਹਾ ਇੱਕ ਬੈੱਡ ਵੱਧ ਟੁੱਟ ਗਿਆ। ਤੇ ਆਪਣਾ ਪੈਕਿੰਗ ਹੋ ਗਈ, ਮੋਟਾ, ਮੀਡੀਅਮ ਤੇ ਉਹ ਇੱਕ ਨੰਬਰ ਕਹਿੰਦੇ ਨੇ ਅਸੀਂ ਵਧੀਆ। ਤੇ ਆਪਾਂ ਪੈਕ ਕਰਕੇ ਹੁਣ ਰੇਹੜੇ ਤੇ ਲੈ ਕੇ ਜਾਵਾਂਗੇ। ਇੰਨੇ ਕੁ ਰੇਹੜੇ ਤੇ ਲੈ ਕੇ ਜਾਣਾ, 18-19 ਕੁ ਲਿਫਾਫੇ ਬਸ। 15-18 ਕੁ ਹੁੰਦੇ ਨੇ, ਐਤਕੀਂ ਮੇਰਾ ਖਿਆਲ ਆ 16-17 ਹੋ ਗਏ ਤੇ ਇੰਨੇ ਕੁ ਲਿਫਾਫੇ ਹੋ ਗਏ। ਉਹ ਤਾਂ ਇੱਕ ਤਾਂ ਹੈ ਨਹੀਂ ਗਾ ਪਤਾ, ਇਹਦਾ ਕੁਛ ਨਹੀਂ, 18 ਕੁ ਲਿਫਾਫੇ ਨੇ, 18 ਲਿਫਾਫੇ ਪੈਕ ਹੋ ਗਏ ਤੇ ਹੁਣ ਰੱਖੀਏ ਰੇਹੜੇ ਤੇ, ਤੇ ਫਿਰ ਘਰੇ ਜਾ ਕੇ ਪੇਠਾ ਵੀ ਪੈਕ ਕਰਨਾ। ਤੇ ਚਲੋ ਜੀ, ਕਰੀਏ ਫਿੱਟ ਰੇਹੜੇ ਤੇ।
ਖਾਣਾ 20 ਕੇ ਭਰ ਦੇ, ਬਾਕੀ ਭਰੀ ਨਾ। ਹਾਂ।
ਸੁਖਰਾਜ ਤੇ ਅਮਨ ਚੱਲੇ ਮੋਟਰਸਾਈਕਲ ਤੇ, ਲਾਣੇਦਾਰ ਵਗ ਗਿਆ ਉਹ ਮੋਟਰਸਾਈਕਲ ਤੇ। ਉਧਰਲੀ ਮੋਟਰ ਦੀ ਸੁੱਚ ਕੱਟਣੀ ਆ। ਰਾਜੂ, ਮੋਟਰ ਦੀ ਸੁੱਚ ਕੱਟਤੀ? ਲਓ ਜੀ, ਮੋਟਰ ਦੀ ਸੁੱਚ ਕੱਟਤੀ ਆਪਾਂ ਨੇ। ਦੋਏ ਮੋਟਰਾਂ ਚਲਾਉਣੀਆਂ ਨਹੀਂ ਹੈਗੀਆਂ ਹੁਣ। ਮੀਂਹ ਪੈ ਗਿਆ ਅੱਜ ਦੋ ਵਾਰੀ, ਅੱਜ ਮੀਂਹ ਪੈ ਗਿਆ ਦੋ ਵਾਰੀ, ਸਵੇਰੇ ਵੀ ਪੈ ਗਿਆ, ਸ਼ਾਮ ਨੂੰ ਪੈ ਗਿਆ। ਵਧੀਆ ਜੀਰੀ 'ਚ ਪਾਣੀ ਆ ਤੇ ਲੋੜ ਨਹੀਂ ਹੈਗੀ। ਤੇ ਇੱਧਰ ਕਾਲੂ ਨੂੰ ਪਾਤੀ ਰੋਟੀ ਤੇ ਕਰ ਲਿਆ ਰੇਹੜਾ ਆਪਾਂ ਨੇ ਫੁੱਲ ਤੇ ਹੁਣ ਚਲੇ ਜਾਵਾਂਗੇ ਘਰ ਨੂੰ। ਘਰੇ ਜਾ ਕੇ ਕਰਨਾ ਜੀ ਪੇਠਾ ਪੈਕ। ਤੇ ਕੱਦੂ ਜਿਵੇਂ ਮੈਂ ਦੱਸਿਆ ਅੱਧਾ ਟੁੱਟਿਆ ਤੇ ਮੀਂਹ ਕਰਕੇ ਥੋੜ੍ਹੇ ਜਿਹਾ ਲੇਟ ਹੋ ਗਏ। ਅੱਧਾ ਘੰਟਾ ਮੀਂਹ ਕਰਕੇ ਲੰਘ ਗਿਆ ਤੇ ਅੱਧੇ ਘੰਟੇ ਦਾ ਹੀ ਕੰਮ ਰਹਿ ਗਿਆ ਸੀਗਾ ਸਾਡਾ। ਘੰਟੇ ਦਾ ਕੰਮ ਰਹਿ ਗਿਆ, ਅੱਧਾ ਘੰਟਾ ਮੀਂਹ ਕਰਕੇ ਖਰਾਬ ਹੋ ਗਿਆ ਤੇ ਅੱਧਾ ਘੰਟਾ ਅਸੀਂ ਪਹਿਲਾਂ ਹਟ ਗਏ। ਤੇ ਫਿਰ ਘਰੇ ਜਾ ਕੇ ਵੀ ਕੰਮ ਕਾਰ ਕਰਨਾ, ਪੇਠਾ ਭਰਨਾ, ਤਾਂ ਕਰਕੇ ਆਪਾਂ ਬੰਦ ਕਰਤਾ ਕੰਮ। ਤੇ ਚਲੋ ਹੁਣ ਚੱਲਦੇ ਹਾਂ ਜੀ ਘਰ ਨੂੰ, ਰੇਹੜਾ ਲੈ ਕੇ ਤੇ ਪੇਠਾ ਭਰਾਂਗੇ ਘਰੇ ਜਾ ਕੇ, ਉਹ ਵੀ ਕਰਾਂਗੇ ਪੈਕ, ਫਿਰ ਕਰਨੀ ਆ ਗੱਡੀ ਲੋਡ। ਪਹੁੰਚ ਗਏ ਜੀ ਘਰੇ, ਟਾਈਮ 8 ਵੱਜ ਗਏ ਤੇ ਕੱਦੂ ਤਾਂ ਪੈਕ ਕਰ ਲਿਆ, ਸੁਖਰਾਜ ਉਹਨਾਂ ਨੇ ਕਰਿਆ ਪੈਕ। ਸੁਖਰਾਜ ਨੇ, ਰਾਮਨ ਨੇ ਪੂਰੀ ਪੈਕਿੰਗ ਕੀਤੀ ਹੈ ਕੱਦੂ ਦੀ ਤੇ ਹੁਣ ਕਰਨਾ ਪੇਠਾ ਪੈਕ। 9 ਵੱਜ ਜਾਣਗੇ ਮੈਨੂੰ ਲੱਗਦਾ, ਘੰਟਾ ਤਾਂ ਲੱਗ ਜੂ ਸਾਨੂੰ ਪੈਕ ਕਰਕੇ ਲੋਡ ਕਰਨ ਨੂੰ। ਲਓ ਜੀ, ਪੈਕ ਕਰਨਾ ਪੇਠਾ ਹੁਣ ਤੇ ਕੱਦੂ ਤੁਹਾਨੂੰ ਦਿਖਾਈ ਰਿਹਾ ਵੀ ਪੈਕ ਕੀਤਾ ਹੈ ਤਿੰਨ ਵੈਰਾਈਟੀਆਂ 'ਚ। ਹਾਂ ਹਾਂ, ਇੱਥੇ ਹੀ ਭਰ ਦੇ। ਤੇ ਢੋਲ ਰੱਖ ਲਏ, ਕਰ ਲਈ ਤਿਆਰੀ ਪੈਕਿੰਗ ਦੀ। ਪਾਣੀ ਦੇ ਭਰ ਲਾ, ਮੋਟਰ ਚਲਾ ਤੀ? ਪਾਣੀ ਦੇ ਭਰ ਲਏ ਡਰੰਮ, ਹੁਣ ਕਰਾਂਗੇ ਪੇਠਾ ਪੈਕ।
ਰਾਜੂ ਓਏ, ਉਹ ਇੱਥੇ ਪੱਖਾ ਲਾ ਲਿਆ, ਟਰੈਕਟਰ ਅੰਦਰ ਲੱਗ ਜਾ। ਇੱਥੇ ਲਾ ਪੱਖਾ, ਪੁੱਤ ਲਾ ਯਾਰ। ਹਾਂ, ਉੱਧਰ ਬਰਾਂਡੇ 'ਚ ਸਿੰਬਲ ਨਾਲ ਗਿੱਲਾ ਪਿਆ, ਮੱਛਰ ਖਾਊਗਾ ਵੱਢ ਕੇ। ਹੋ ਆ ਆ ਆ ਥੱਲੇ ਨਹੀਂ ਜਾਣਾ ਉੱਤੇ। ਹੂੰ। ਆਹ ਲਿਫਾਫਾ ਮਗਰ ਪਿਆ। ਉੱਪਰ ਦਾ ਮੈਂ ਉਹ ਪੇਠਾ ਤੇ ਪਿਆ ਉੱਤੇ। ਉਹ ਕੱਲੇ ਹੀ ਪਿਆ। ਪਾ ਲਿਆ।
ਉਹ ਪੀਸ ਬਾਹਰ ਹੈ ਲਿਫਾਫੇ ਤੋਂ।
ਬਾਹਰ ਹੋ ਗਿਆ, ਕੱਢ ਕੇ ਟਰਾਲੀ 'ਚ ਮਾਰ।
ਆਹ ਵਾਲਾ ਵੀ ਅੰਦਰ ਕਰ ਦੇ, ਡਾਲਾ ਲੱਗਦਾ ਹੋ ਜਾਊਗਾ।
ਡਾਲਾ ਲਾ ਲਵਾ ਇਹਦੇ ਵਿੱਚ। ਟਰਾਲੀ ਕਿੱਥੇ ਲਾਵੇਂਗਾ?
ਟਰਾਲੀ ਉਹ ਪਰਲੇ ਪਾਸੇ ਲਾ ਦਾਂਗੇ ਇੱਕ।
ਜਾਂ ਫਿਰ ਐਂ ਲਾ ਦੇ ਬਿਜਲੀ ਸਟਾਰਟ ਕਰਕੇ। ਹੈਂ? ਹੈਂ ਜੀ।
ਲਓ ਜੀ ਬਾਈ ਜੀ, 8:45 ਵੱਜ ਗਏ ਤੇ ਉੱਪਰ ਚੱਕ ਪੁੱਤ, ਉੱਪਰ ਚੜ੍ਹ ਕੇ ਪਊਗਾ ਇਹ ਬੰਗਾ ਜਿਹਾ। ਤੇ 8:45 ਵੱਜ ਗਏ ਜੀ, ਪੌਣਾ ਘੰਟਾ ਲੱਗਿਆ ਆਪਾਂ ਨੂੰ। ਪੇਠਾ ਭਰਤਾ ਆਪਾਂ ਨੇ 20-25 ਲਿਫਾਫੇ, 25 ਕੁ, 20 ਕੁ ਲਿਫਾਫੇ ਆਪਣੇ ਲਗਭਗ ਹੈਗੇ ਕੱਦੂਆਂ ਦੇ, ਤੇ ਗੱਡੀ 'ਚ ਲੋਡ ਕਰਤੇ ਆਪਾਂ ਨੇ ਪੈਕ ਕਰਕੇ। ਸਵੇਰੇ ਜਾਊ ਸੋਨੀ ਗੱਡੀ ਨਾਲ ਮੰਡੀ ਮਲੇਰਕੋਟਲਾ ਸਬਜ਼ੀ ਮੰਡੀ 'ਚ, ਤੇ ਵੇਚ ਕੇ ਆਵਾਂਗੇ। ਬਾਕੀ ਪੇਠਾ ਕੁਛ ਰਹਿ ਗਿਆ, ਇੱਧਰ ਪਿਆ ਹਜੇ। ਕੱਦੂ ਵੀ ਤੋੜਨੋਂ ਰਹਿ ਗਿਆ, ਉਹ ਵੀ ਕੱਲ੍ਹ ਨੂੰ ਤੋੜਾਂਗੇ। ਤੇ ਹਾਂ, ਟਰੈਕਟਰ ਬਸ ਐਂ ਖੜਾ ਰਹੂ, ਉੱਧਰ ਕਰਨਾ ਵਿੱਚ।
ਟਰਾਲੀ ਕੱਢਣੀ, ਟਰੈਕਟਰ ਅੰਦਰ ਲਾਉਣਾ।
ਤੇ ਬਾਕੀ ਕੱਦੂ ਰਹਿ ਗਿਆ, ਉਹ ਤੋੜਨਾ ਤੇ ਰਹਿ ਗਿਆ ਪੇਠਾ ਪੈਕ ਕਰਨੋਂ, ਕੱਲ੍ਹ ਨੂੰ ਤੋੜ ਕੇ ਪੈਕ ਕਰਕੇ ਕੱਲ੍ਹ ਨੂੰ ਵੀ ਭੇਜਾਂਗੇ ਗੱਡੀ ਸਬਜ਼ੀ ਮੰਡੀ 'ਚ। ਤੇ ਚਲੋ ਠੀਕ ਹੈ ਜੀ, ਆਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।